ਇੱਕ ਤਾਂ ਗਰਮੀ ਇੰਨੀ ਸੀਗੀ, ਉਤੋਂ ਦੇਖ ਲਓ ਨਹਾਉਣ ਨੂੰ ਕੁਝ ਨਹੀਂ ਮਿਲਦਾ ਸੀਗਾ। ਵੈਟ ਵਾਈਪ ਦੇ ਦੋ ਪੈਕਟ ਖਤਮ ਕਰਤੇ ਅਸੀਂ, ਬਾਹਾਂ ਤੇ ਮਾਰ ਲੈ, ਕਦੇ ਮੂੰਹ ਤੇ ਮਾਰ ਲੈ। ਤਿੰਨ ਚਾਰ ਦਿਨਾਂ ਦੇ ਲੰਬੇ ਸਫ਼ਰ ਦੇ ਬਾਅਦ ਤੇ ਸਾਡੀਆਂ ਗੱਡੀਆਂ ਹੁਣ ਪਹੁੰਚ ਗਈਆਂ ਨੇ ਇੱਕ ਲੇਕ ਦੇ ਉੱਤੇ। ਚਾਰ ਦਿਨਾਂ ਬਾਅਦ ਸਾਨੂੰ ਇੱਕ ਲੇਕ ਲੱਭੀ ਹੈ। ਇਹ ਮੇਰੀ ਲਾਈਫ ਜੈਕਟ ਹੈ ਤੇ ਸਾਡਾ ਯੈਲੋ ਡਰਾਈਵਰ ਸਾਡਾ, ਇਹ ਲਾਈਫ ਜੈਕਟ ਹੈ ਮੇਰੀ, ਇਹ ਕਹਿੰਦਾ ਮੈਂ ਤੈਨੂੰ ਡੁੱਬਣ ਨਹੀਂ ਦਿੰਦਾ। ਜਿਵੇਂ ਤੁਸੀਂ ਦੇਖ ਹੀ ਰਹੇ ਹੋ ਸਾਨੂੰ ਪਿਛਲੇ ਤਿੰਨ ਚਾਰ ਵਲੌਗਸ ਤੋਂ, ਅਸੀਂ ਘੁੰਮ ਰਹੇ ਹਾਂ ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਤੇ ਅੱਜ ਅਸੀਂ ਚੱਲਿਆਂਗੇ ਇੱਕ ਮਾਊਂਟੇਨ ਦੇਖਣ ਦੇ ਲਈ। ਤੇ ਪਹਾੜ ਇਸ ਵਕਤ ਅਸੀਂ ਚੜ੍ਹੇ ਜਾ ਰਹੇ ਹਾਂ ਉੱਪਰ ਨੂੰ, ਜਿੱਥੇ ਜਵਾਲਾਮੁਖੀ, ਜਿਹੜਾ ਜਵਾਲਾਮੁਖੀ ਹੁੰਦਾ ਉਹ ਫਟਿਆ ਹੁੰਦਾ, ਲਾਵਾ ਜਿਹੜਾ ਉਹ ਬਾਹਰ ਨਿਕਲ ਰਿਹਾ ਹੁੰਦਾ। ਤੇ ਪਹਾੜ ਦੇ ਉੱਪਰ ਜਾ ਕੇ ਪਤਾ ਲੱਗੂਗਾ ਵੀ ਜਿਹੜਾ ਲਾਵਾ ਉਹ ਕਿੰਨਾ ਕੁ ਹੈ। ਵੈਸੇ ਇੱਥੋਂ ਸਾਨੂੰ ਜਿਹੜਾ ਧੂੰਆਂ ਉਹ ਉੱਪਰ ਉੱਠਦਾ ਦਿਖ ਰਿਹਾ ਤੇ ਬਾਕੀ ਦੇਖਦੇ ਹਾਂ ਕਿਵੇਂ ਦਾ ਰਹੂਗਾ। ਇਹ ਸਾਡਾ ਗਰੁੱਪ ਹੈ ਤੇ ਨਾਲ ਸਾਡੇ ਗਾਈਡ ਸਾਰੇ ਉੱਪਰ ਨੂੰ ਜਾ ਰਹੇ ਆ। ਜੇ ਇੰਨਾ ਅੱਧਾ ਪਹਾੜ ਪਿਆ, ਕਾਫੀ ਸਾਰੀ ਜਿਹੜੀ ਡਿਸਟੈਂਸ ਹੈ ਅਸੀਂ ਤੈਅ ਕਰਿਆ ਏ। ਉਹ ਕਾਫੀ ਸਾਰਾ ਥੱਲੋਂ ਆਏ ਆ ਜਿੱਥੇ ਸਾਡਾ ਕੈਂਪ ਹੈ। ਤੁਹਾਨੂੰ ਵਾਪਸ ਜਾ ਕੇ ਜਿਹੜਾ ਕੈਂਪ ਆ ਉਹ ਸਾਰਾ ਦਿਖਾਵਾਂਗੇ। ਇਹਨਾਂ ਪਹਾੜਾਂ 'ਚ ਇਹ ਸਾਡਾ ਅੱਜ ਚੌਥਾ ਦਿਨ ਹੈਗਾ ਤੇ ਜਿੱਥੇ ਅਸੀਂ ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਤੇ, ਗਰਮ ਜਗ੍ਹਾ ਤੇ ਨਹੀਂ, ਗਰਮ ਜਗ੍ਹਾਵਾਂ 'ਚ ਇੱਕ ਉਹਨਾਂ 'ਚ ਤੁਰੇ ਫਿਰਦੇ ਹਾਂ। ਤੇ ਅਫਾਰ ਰੀਜਨ ਹੈ ਇਹ, ਇਧਰ ਅਫਾਰ ਪੁਲਿਸ ਸਾਡੇ ਨਾਲ ਹੈ। ਅਫਾਰ ਪੁਲਿਸ, ਇਹ ਦੇਖੋ ਇਥੋਪੀਆ ਨੇ ਸਾਨੂੰ ਪੁਲਿਸ ਵੀ ਦਿੱਤੀ ਹੈ ਨਾਲ ਤੇ ਸਿਕਿਉਰਿਟੀ ਲਈ। ਇਹ ਸਾਰੀਆਂ ਜਗ੍ਹਾ ਤੇ ਜੇ ਟੂਰਿਸਟ ਜਾਂਦੇ ਆ ਨਾ ਤਾਂ ਉਹਦਾ ਚੰਗਾ ਮੁੱਲ ਮੋੜਦੇ ਆ ਇਹ। ਤੀਹ ਕੁ ਮਿੰਟ ਦੀ ਵਾਕ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਬਿਲਕੁਲ ਪਹਾੜੀ ਦੇ ਉੱਪਰ ਤੇ ਇਹੋ ਜਿਹੇ ਉੱਪਰ ਬਣੇ ਹੋਏ ਆ ਜਿਹੜੇ ਘਰ ਤੇ ਇਸ ਤੋਂ ਅੱਗੇ ਵੀ ਬਾਈ ਇਹ ਸਾਰਾ ਲਾਵਾ ਹੈਗਾ ਜਿੰਨਾ ਤੁਸੀਂ ਦੇਖ ਰਹੇ ਹੋ। ਉਹ ਦੇਖੋ ਉਧਰਲੇ ਪਾਸੇ ਧੂੰਆਂ ਨਿਕਲ ਰਿਹਾ ਹੈਗਾ ਤੇ ਉੱਥੋਂ ਲਾਵਾ ਨਿਕਲ ਰਿਹਾ ਹੁਣ। ਜਿਹੜਾ ਨਾ ਇਹ ਸਾਰਾ ਲਾਵਾ ਹੈ, ਵੈਸੇ ਕੁਛ ਕੁ ਦਿਨ ਪਹਿਲਾਂ ਦਾ ਸ਼ਾਇਦ ਨਿਕਲਿਆ ਹੋਣਾ ਤੇ ਤਾਂ ਹੀ ਕਰਕੇ ਇਹ ਸਾਰਾ ਜੰਮਿਆ ਪਿਆ ਹੈਗਾ। ਅਦਰਵਾਈਜ਼ ਜਿਹੜਾ ਧਰਤੀ ਥੱਲੋਂ ਨਵਾਂ ਨਵਾਂ ਲਾਵਾ ਨਿਕਲਦਾ ਹੁੰਦਾ ਉਹ ਸਾਰਾ ਗਰਮ ਹੁੰਦਾ, ਜਿਵੇਂ ਲੋਹੇ ਨੂੰ ਪਿਘਲਾ ਦਿੰਦੇ ਆ ਉਸ ਤਰ੍ਹਾਂ ਦਾ ਉਹ ਦਿਖਦਾ ਹੁੰਦਾ ਹੈਗਾ। ਤੇ ਹੋ ਸਕਦਾ ਤਾਂ ਅਸੀਂ ਉੱਥੇ ਵੀ ਜਾਈਏ ਜਿਹੜਾ ਲਾਸਟ ਪੁਆਇੰਟ ਹੈਗਾ ਤੇ ਗਾਈਡ ਤੋਂ ਪੁੱਛਦੇ ਹਾਂ, ਜਿਵੇਂ ਗਾਈਡ ਕਹੂਗਾ ਫਿਰ ਉੱਥੇ ਤੱਕ ਪਹੁੰਚਾਂਗੇ।
Mountain. Erta Ale means the smoking mountain. So this Erta Ale, the upper crater, I mean this is the outside one, is five kilometer range. And it had another one there that is Almost, I mean, we include all these five kilometer, and there is one kilometer range, another one. So there are three type of volcanoes. Dormant volcano that is erupted some thousand years or million years and it stopped. And there is a strato one. It's erupted and expected to erupt again. And there is the third one, active volcano, that you can see the lava.
Mm-hmm. Mm-hmm.
So this is active volcano. These active volcanoes are only five in the world. Stratovolcanoes, they are seventy-five in this range, in the Erta Ale range. seventy-five that we expect them to erupt in future. That's those five, the active ones, they are only five in the world. One here in Ethiopia, there is one in D R C, Democratic Republic of Congo, Iceland, Hawaii, and New Zealand. That you can see the volcano. So we will see uh, this active volcano that's been active almost four hundred years.
Mm-hmm.
Then uh, when we walk there, this is actually uh, erupted in this, the lava is just within two months.
Mm-hmm.
So some of the place when we stop on, when we stand on, when we step on them, it may crack and go in. So we need to be very careful. I want you be very serious on this thing. Somebody will go in the front, this man or uh, or policeman. Everybody must follow the line.
Okay.
Okay.
Okay?
Okay.
Yes, sir.
This is very serious.
Okay.
Everybody got this, right? We're gonna do a line. Somebody will go in the front that knows the step, and we all gonna follow that.
ਤੇ ਇਹਨਾਂ ਨੇ ਦੱਸਿਆ ਪੰਜ ਹੀ ਵੋਲਕੈਨੋ ਐਕਟਿਵ ਨੇ ਇਸ ਟਾਈਮ ਵਰਲਡ ਦੇ ਵਿੱਚ, ਉਹ ਤੁਸੀਂ ਸੁਣ ਹੀ ਲਿਆ ਹੋਣਾ। ਤੇ ਉਹਨਾਂ ਚੋਂ ਇੱਕ ਅਸੀਂ ਅੱਜ ਦੇਖਣ ਦੇ ਲਈ ਜਾ ਰਹੇ ਹਾਂਗਾ। ਤੇ ਨਿਊਜ਼ੀਲੈਂਡ 'ਚ ਹੈ, ਆਈਸਲੈਂਡ 'ਚ ਹੈ, ਕੰਗੋ 'ਚ ਹੈ, ਇੱਕ ਹੋਰ ਆਈਸਲੈਂਡ 'ਚ ਹੈ, ਇੱਕ ਆਈਸਲੈਂਡ 'ਚ ਹੈ। ਇਥੋਪੀਆ ਵਾਲਾ ਜਿਹੜਾ ਵੋਲਕੈਨੋ ਐਕਟਿਵ, ਉਹਨੂੰ ਅਸੀਂ ਦੇਖਣ ਦੇ ਲਈ ਹੁਣ ਥੱਲੇ ਉਤਰ ਰਹੇ ਹਾਂ ਤੇ ਦੇਖਦੇ ਹਾਂ ਸਾਨੂੰ ਉੱਥੇ ਲਾਵਾ ਜਿਹੜਾ ਉਹ ਦਿਖਦਾ ਜਾਂ ਨਹੀਂ। ਤੇ ਇਹਨਾਂ ਨੇ ਕਿਹਾ ਵੀ ਲਾਈਨ ਦੇ ਵਿੱਚ ਹੀ ਜਾਣਾ, ਲਾਈਨ ਨਹੀਂ ਤੋੜਨੀ ਬਿਲਕੁਲ ਵੀ। ਸਾਰੇ ਲਾਈਨ 'ਚ ਹੁਣ ਥੱਲੇ ਉਤਰ ਰਹੇ ਹਾਂ। ਵੈਸੇ ਤਾਂ ਨਾ ਜਿੰਨੇ ਵੀ ਪਹਾੜ ਹੈ ਸਾਰੇ ਲਾਵਾ ਤੋਂ ਹੀ ਬਣਦੇ ਹੁੰਦੇ ਆ, ਤੇ ਬਸ ਕਿਸੇ ਨੂੰ ਮਿਲੀਅਨ ਮਿਲੀਅਨ ਸਾਲ, ਕਿਸੇ ਨੂੰ ਹਜ਼ਾਰਾਂ ਸਾਲ, ਤੇ ਜਿਉਂ-ਜਿਉਂ ਧਰਤੀ ਚੋਂ ਇਹ ਸਾਰਾ ਕੁਝ ਨਿਕਲ ਹੀ ਜਾਂਦਾ ਥੱਲੋਂ। ਮਿਨਰਲ ਦੇ ਜਿੰਨੇ ਵੀ ਮਿਨਰਲ ਮਿਨਰਲ ਨਿਕਲਦੇ ਆ ਨਾ, ਭਾਵੇਂ ਹੀਰਾ ਭਾਵੇਂ ਕੁਝ ਹੋਰ ਆ, ਉਹ ਵੀ ਸਾਰੇ ਐਸੇ ਰੂਪ 'ਚ ਹੀ ਐਵੇਂ ਹੀ ਨਿਕਲਦੇ ਹੈਗੇ। ਤੇ ਹੁਣ ਅਸੀਂ ਹੇਠਾਂ ਪਹੁੰਚ ਗਏ ਬਿਲਕੁਲ ਹੇਠਲੇ ਪਾਸੇ, ਤੇ ਇੱਥੋਂ ਫੇਰ ਉੱਪਰ ਚੜ੍ਹਨਾ ਪਊ ਅਗਲਾ ਪਹਾੜ। ਜਿਹੜਾ ਵੀ ਲਾਈਨ ਤੋਂ ਇੱਧਰ ਹੋਇਆ ਤੇ ਉਹ ਕਹਿੰਦੇ ਥੱਲੇ ਜਾ ਸਕਦਾ, ਸਾਨੂੰ ਇਹ ਵਾਰਨਿੰਗ, ਕਿਉਂਕਿ ਇਹਦੇ ਥੱਲੇ ਅੱਗ ਹੈ ਪੂਰੀ।
ਜਿਵੇਂ ਸਕੂਲ ਚ ਪ੍ਰੇਅਰ ਹੁੰਦੀ ਹੁੰਦੀ ਸੀ।
ਤੇ ਪਹਿਲਾਂ ਤਾਂ ਕਹਿੰਦੇ ਜਿਵੇਂ ਤੁਸੀਂ ਤੁਰੇ ਫਿਰਦੇ ਸੀ ਠੀਕ ਸੀਗਾ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇੱਥੋਂ ਦੇ ਲੋਕਾਂ ਨੂੰ ਕਹਿੰਦੇ ਇਹ ਨਹੀਂ ਪਤਾ ਵੀ ਇਹ ਵੋਲਕੈਨੋ ਆ। ਇੱਥੋਂ ਦੇ ਲੋਕ ਆ ਨਾ, ਉਹਨਾਂ ਲਈ ਇਹ ਉਹਨੂੰ ਸਮੋਕੀ ਮਾਊਂਟੇਨ ਕਹਿੰਦੇ ਨੇ, ਅਰੇ ਅਰੇ ਤਰ੍ਹਾਂ ਇਹਨਾਂ ਦੀ ਲੈਂਗੁਏਜ ਸਮਥਿੰਗ ਕੁਛ ਇਹਨਾਂ ਨੇ ਦੱਸਿਆ ਸੀਗਾ।
ਤੇ ਲੋਕਲ ਲੋਕਾਂ ਨੂੰ ਕਦੇ ਕੁਝ ਨਹੀਂ ਪਤਾ ਹੁੰਦਾ ਨਾ ਉਹਨਾਂ ਦੀ ਵੈਲਿਊ ਐਨੀ ਹੁੰਦੀ ਹੈ।
ਨਾ ਨਾ ਘਰੇ
ਅਸੀਂ ਤੁਸੀਂ ਦੇਖੋ ਦੂਰੋਂ ਦੂਰੋਂ ਜਾਂ ਦੁਨੀਆ ਭਰ ਚੋਂ, ਅਸੀਂ ਤਾਂ ਕੀ ਦੁਨੀਆ ਭਰ ਚੋਂ ਲੋਕ ਆਉਂਦੇ ਆ। ਹੁਣ ਸੱਤ ਅੱਠ ਦੇਸ਼ਾਂ 'ਚ ਤਾਂ ਅਸੀਂ ਆਏ ਹੋਏ ਆ ਤੇ ਵੋਲਕੈਨੋ ਨੂੰ ਦੇਖਣ ਦੇ ਲਈ। ਤੇ ਆਹ ਜਿੰਨਾ ਇਹ ਤੁਸੀਂ ਦੇਖ ਰਹੇ ਹੋ, ਤੁਹਾਨੂੰ ਜਾਂਦੇ ਹੋਏ ਦਿਖਾਉਣਾ, ਸਾਰਾ ਲਾਵਾ ਹੈਗਾ ਇਹ ਇਹ ਹਾਂਜੀ।
ਪੈਰਾਂ ਨੂੰ ਐ ਲੱਗ ਰਿਹਾ ਮੈਂ ਕੋਲਾ ਹੁੰਦਾ ਰਿਪਨ ਕਰ ਕਰ।
ਤੇ ਕਿਸੇ ਟਾਈਮ ਇਹਨੇ ਕਿਹਾ, ਦੋ ਮਹੀਨੇ ਪਹਿਲਾਂ ਕਿਹਾ ਸੀ ਖੁਸ਼ੀ, ਇਹ ਦੋ ਮਹੀਨੇ ਪਹਿਲਾਂ ਨਿਕਲਿਆ ਹੋਇਆ ਜਿੰਨਾ ਹੈ। ਪੰਜ ਕਿਲੋਮੀਟਰ ਦੀ ਇਹ ਪਹਾੜ ਦੀ ਰੇਂਜ ਆ, ਪੰਜ ਕਿਲੋਮੀਟਰ 'ਚ ਸਾਰਾ ਫੈਲਿਆ ਹੋਇਆ ਹੈਗਾ। ਦਿਨੇ ਕਹਿੰਦੇ ਇੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤੇ ਦਿਨੇ ਆਉਣਾ ਖਤਰੇ ਤੋਂ ਖਾਲੀ ਨਹੀਂ ਹੈਗਾ, ਤੇ ਜਿਹਦੇ ਕਰਕੇ ਸਾਨੂੰ ਇਹ ਸਵੇਰੇ ਸਵੇਰੇ ਜਾਂ ਕੋਈ ਵੀ ਆਉਂਦਾ ਉਹਨੂੰ ਸਵੇਰੇ ਸਵੇਰੇ ਇੱਥੇ ਉੱਪਰਲੇ ਪਾਸੇ ਲੈ ਕੇ ਆਉਂਦੇ ਆ। ਯਾਰ ਕਿੰਨਾ ਭਿਆਨਕ ਜਿਹਾ ਲੱਗਦਾ ਖੁਸ਼ੀ, ਹੈ ਨਾ? ਉਹ ਉੱਪਰ ਦੇਖ ਲਓ, ਧੂੰਆਂ ਹਜੇ ਵੀ ਨਿਕਲ ਰਿਹਾ, ਜਿਹੜਾ ਧੂੰਆਂ ਨਾ ਤੇ ਉੱਥੇ ਐਕਟਿਵ ਹੈ, ਸ਼ਾਇਦ ਅੱਗ ਨਿਕਲਦੀ ਹੋਵੇ, ਮਤਲਬ ਉੱਥੇ ਲਾਵਾ ਨਿਕਲਦਾ ਹੋਊਗਾ।
ਨਾ ਧੂੰਆਂ ਤਾਂ ਧਿਆਨ ਨਾਲ ਆਇਓ।
ਹਾਂਜੀ
ਇਹ ਰਾਹ ਬਣਿਆ ਹੋਇਆ,
ਹਾਂਜੀ, ਰਸਤਾ ਪੱਕਾ ਹੀ ਹੈ,
ਸਾਈਡ ਸਾਈਨ ਬੋਰਡ ਵੀ ਬਣਿਆ ਹੋਇਆ।
ਨਹੀਂ ਬੰਦਾ ਵੈਸੇ ਉਲਝੇ। ਅਸੀਂ ਨਾ ਕਾਫੀ ਜ਼ਿਆਦਾ ਪਿੱਛੇ ਆ ਹਜੇ, ਤੇ ਇੱਥੇ ਤੱਕ ਸਾਨੂੰ ਸੇਕ ਆਉਣਾ ਸ਼ੁਰੂ ਹੋ ਗਿਆ। ਜਿਹੜੀ ਇਹਦੀ ਅੱਗ ਹੁੰਦੀ, ਅੱਗ ਦਾ ਸੇਕ ਇਹਦਾ ਇੰਨਾ ਜ਼ਿਆਦਾ ਹੁੰਦਾ, ਤੇ ਨਾਲੇ ਪਹਾੜ ਦੇ ਉੱਪਰ ਹਵਾ ਵੀ ਚੱਲ ਰਹੀ ਹੈਗੀ। ਜ਼ਿੰਦਗੀ 'ਚ ਪਹਿਲੀ ਵਾਰੀ ਦੇਖਣ ਜਾ ਰਹੇ ਹਾਂ ਇਸ ਵੋਲਕੈਨੋ ਨੂੰ ਜਿਹੜਾ ਐਕਟਿਵ ਹੈ। ਇਸ ਤੋਂ ਪਹਿਲਾਂ ਜਿਹੜਾ ਅਸੀਂ ਦੇਖਿਆ ਸੀਗਾ ਅਜ਼ਰਬਾਈਜਾਨ 'ਚ ਦੇਖਿਆ ਸੀ, ਮਡ ਵੋਲਕੈਨੋ ਸੀ ਜਿਹੜਾ ਉੱਥੇ ਦੇਖਿਆ ਸੀ ਉਹਦੇ 'ਚ।
ਇਥੋਪੀਆ ਚ ਤਾਂ ਹੈ ਰਿਪਨ, ਇਥੋਪੀਆ ਚ ਤਾਂ ਆਪਾਂ ਜਿਹੜੀਆਂ ਚੀਜ਼ਾਂ ਸੁਣੀਆਂ ਸੀ ਉਹੀ ਦੇਖੀਆਂ ਨੇ ਹਜੇ ਤੱਕ।
ਹਾਂਜੀ, ਇਥੋਪੀਆ 'ਚ ਯਾਰ ਬੜਾ ਕੁਛ ਹੈ। ਇੱਥੇ ਆਉਣ ਤੋਂ ਪਹਿਲਾਂ ਮਤਲਬ ਐ ਸੀਗਾ ਵੀ ਇਥੋਪੀਆ 'ਚ ਇਕੱਲੇ ਟ੍ਰਾਈਬਸ ਹੋਣਗੇ, ਕਬੀਲੇ ਹਨਾ, ਪਰ ਬਹੁਤ ਕੁਛ ਹੈ ਇੱਥੇ ਦੇਖਣ ਵਾਲਾ।
ਟਰਾਈ
ਬਿਲਕੁਲ ਕੋਲੇ ਪਹੁੰਚ ਗਏ ਹੁਣ ਅਸੀਂ, ਬਟ ਇੱਥੇ ਸਾਨੂੰ ਦਿਖ ਨਹੀਂ ਰਿਹਾ ਕੁਛ, ਲਾਵਾ ਤਾਂ ਨਹੀਂ ਦਿਖ ਰਿਹਾ
ਦੇਖ ਤਾਂ ਆ ਰਿਹਾ ਦੇਖੀ ਹੋਈ।
ਨਾ। ਜਿਹੜਾ ਰੈੱਡ ਰੈੱਡ ਕਲਰ ਦੀ ਅੱਗ ਹੁੰਦੀ ਆ ਉਹ ਨਹੀਂ ਨਿਕਲਦੀ ਦਿਖ ਰਹੀ, ਵੈਸੇ ਸੇਕ ਹੈਗਾ। ਉਹ ਦੇਖੋ, ਇਹਦੇ ਵਿੱਚੋਂ ਅੱਗ ਵੈਸੇ ਵਿੱਚੋਂ ਨਿਕਲ ਨਹੀਂ ਰਿਹਾ ਤੇ ਦੂਰੋਂ ਪਤਾ ਲੱਗ ਰਿਹਾ ਵੀ ਅੱਗ ਮੱਚ ਰਹੀ ਹੈ।
We now walk there, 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 not allowed.
Okay, good. Good.
Nobody can, because you can uh, take picture this time.
Okay, okay.
So
Okay.
We'll wait here.
Thank you.
we wait till it gets darker.
Why?
Huh?
Wait, wait, how long are we gonna wait here? And then come back in the dark?
ਸਾਡੇ ਗਾਈਡ ਨੇ ਦੱਸਿਆ ਕਿ ਜਿਹੜੀ ਜਗ੍ਹਾ ਤੇ ਅਸੀਂ ਹੁਣ ਖੜੇ ਆ ਨਾ, ਇਸ ਜਗ੍ਹਾ ਦਾ ਜਿਹੜਾ ਤਾਪਮਾਨ ਹੈਗਾ ਸੱਤਰ ਡਿਗਰੀ ਹੈਗਾ। ਆਲੇ ਦੁਆਲੇ ਸੇਕ ਨਿਕਲ ਰਿਹਾ ਯਾਰ, ਯਕੀਨ
ਅਸੀਂ ਤਾਂ ਹੀ ਪੁੱਛਿਆ ਵੀ ਇੰਨਾ ਸੇਕ ਵੀ ਕਿੰਨੇ, ਕਹਿੰਦੇ ਸੱਤਰ। ਅਸੀਂ ਕਿਹਾ ਸਤਾਰਾਂ, ਕਹਿੰਦੇ ਨਹੀਂ ਸੱਤਰ।
ਮੈਂ ਮੈਂ ਸਮਝ ਗਿਆ ਸਤਾਰਾਂ, ਸਤਾਰਾਂ ਨਹੀਂ ਸੱਤਰ, ਸਹੀ ਸੁਣਿਆ ਤੁਸੀਂ, ਸੱਤਰ ਡਿਗਰੀ। ਮਤਲਬ ਯਾਰ ਯਕੀਨ ਕਰਨਾ ਔਖਾ। ਤੇ ਉਹ ਜਿਹੜਾ ਪਿਛਲਾ ਉਹਦਾ ਸੌ ਡਿਗਰੀ ਤਾਪਮਾਨ ਹੈਗਾ।
ਸੌ ਨਹੀਂ ਹੈਗਾ, ਹਜ਼ਾਰ ਆ, ਹਜ਼ਾਰ।
ਹਾਂ, ਹਜ਼ਾਰ ਜਿਹੜਾ ਪਿੱਛੇ ਹੈ ਯਾਰ, ਮੈਨੂੰ ਯਕੀਨ ਨਹੀਂ ਆਉਂਦਾ, ਹਜ਼ਾਰ ਡਿਗਰੀ, ਸੌ ਡਿਗਰੀ ਤਾਂ ਲੋਹਾ ਵੀ ਪਿਘਲ ਜਾਂਦਾ ਹੈਗਾ, ਹਜ਼ਾਰ ਡਿਗਰੀ ਤਾਪਮਾਨ ਕਹਿ ਰਿਹਾ ਜਿਹੜੇ ਉਹ ਪਿੱਛੇ ਸਾਡੇ ਵੋਲਕਨੋ।
ਯੈਸ ਸਰ, ਹਜ਼ਾਰ ਆ। ਤੁਸੀਂ ਭਾਵੇਂ ਦੀ ਗਾਈਡ ਤੋਂ ਦੁਬਾਰਾ ਪੁੱਛ ਲਓ।
Yeah, so uh, there is there is one hundred degrees Celsius, that is boiling pot, point of water.
Really? ਹੂੰ
So this is much worse than that, worse than that. ten times.
Okay, ten times.
Almost ten times. So ten times when it is closer to here, because it is already getting cooler and cooler and cooler.
Ten times, yeah.
Down it may be some million, we don't know.
ਦੇਖ ਲਓ ਯਾਰ, ਹਜ਼ਾਰ ਡਿਗਰੀ ਟੈਂਪਰੇਚਰ ਹੈ ਕਹਿੰਦਾ, ਹਜ਼ਾਰ ਡਿਗਰੀ।
ਉੱਪਰ ਹਜ਼ਾਰ ਡਿਗਰੀ ਟੈਂਪਰੇਚਰ ਉੱਪਰ ਹੈ ਜਿੱਥੇ ਉਹ ਚੱਲ ਰਿਹਾ, ਉਸ ਤੋਂ ਗਰਾਊਂਡ 'ਚ ਕਹਿੰਦੇ ਮਿਲੀਅਨ ਬਿਲੀਅਨ ਹੋਊਗਾ।
ਹੂੰ ਹਾਂ, ਇਹਦੇ ਤੇ ਅਸੀਂ ਪਾਣੀ ਪਾ ਕੇ ਦਿਖਾਉਂਦੇ ਆ ਤੁਹਾਨੂੰ।
ਉਈ,
ਓਹ, ਪਾਇਓ, ਹੋਰ ਪਾਇਓ।
ਬੋਤਲ ਪਿਘਲਣ ਵਾਲੀ ਹੋ ਰਹੀ ਹੈ ਮੇਰੀ,
ਉਹ ਦੇਖੋ ਬਈ, ਆਵਾਜ਼ ਆਉਂਦੀ ਹੈ ਤੁਹਾਨੂੰ ਪਾਣੀ ਦੀ, ਤੇ ਨਾਲ ਦੀ ਨਾਲ ਪਾਣੀ ਸੁੱਕ ਜਾਂਦਾ।
ਖੜਕਾ ਆ ਰਿਹਾ। ਉਹ ਸੁੱਕ ਗਿਆ।
ਹੋਰ ਪਾਇਓ, ਇੱਥੇ ਉੱਪਰ ਪਾਓ, ਉੱਪਰ ਪਾਓ।
Now we see this smoke, right? When the
ਇਹ ਠੰਡਾ ਹੈ ਜੇ, ਹਨਾ? ਆ ਹੇਠਲਾ ਬਾਹਲਾ ਗਰਮ ਆ,
ਆ ਬੜਾ ਗਰਮ ਆ।
that is a sign. That is a sign.
ਬਹੁਤ ਗਰਮ ਹੈ, ਸੇਕ ਨਿਕਲਦਾ। ਇਹਦੇ ਵਿੱਚ ਪਾਇਓ ਜਿਹੜਾ ਵਿੱਚ ਹੈ, ਵਿੱਚ ਇਹਦੇ।
ਨਹੀਂ ਰਿਪਨ,
ਨਹੀਂ ਨਹੀਂ, ਪਾਓ ਪਾਓ। ਓ ਹੋ ਹੋ ਹੋ, ਇੱਥੋਂ ਪਤਾ ਲੱਗਦਾ ਹੈਗਾ, ਦੇਖੋ। ਓ ਹੋ ਹੋ ਹੋ, ਦੇਖੋ ਭਾਫਾਂ ਨਿਕਲਦੀਆਂ। ਓ ਹੋ ਹੋ, ਤੁਸੀਂ ਐ ਅੰਦਾਜ਼ਾ ਲਾਓ, ਦੇਖ ਲਓ ਕਿੰਨਾ ਗਰਮ ਹੋ ਸਕਦਾ ਇਹ। ਇੱਧਰ ਪਾਇਓ, ਅੱਗੇ ਪਾਇਓ, ਅੱਗੇ ਪਾਇਓ।
ਬਸ ਆਪਾਂ ਹੋਰ ਪਾਣੀ ਨਹੀਂ ਪਾਣਾ, ਪਾਣੀ ਮੁੱਕ ਜੂ।
ਓ
ਹਵਾ ਕਰਕੇ ਉੱਡੀ ਜਾਂਦੇ ਨੇ ਨਾਲ।
ਤੁਰਨ ਲੱਗੇ ਨਾ ਇਹ ਚ ਪਤਾ ਨਹੀਂ ਲੱਗਦਾ, ਤੇ ਤਾਂ ਕਰਕੇ ਗਾਈਡ ਨੇ ਕਿਹਾ ਵੀ ਲਾਈਨ ਬਣਾ ਕੇ ਜਾਓ। ਤੇ ਇਹ ਵਿੱਚੋਂ ਥੁੱਥ ਹੈਗਾ, ਇਹਦੇ ਥੱਲੇ ਅੱਗ ਹੈ ਸਾਰੇ ਦੇ ਥੱਲੇ, ਕਿਸੇ ਟਾਈਮ ਵੀ ਨਾ ਇਹ ਥੱਲੇ ਜਾ ਸਕਦਾ ਹੈਗਾ। ਤੇ ਆ ਇਸ ਤਰ੍ਹਾਂ ਦੀਆਂ ਲੇਅਰਸ ਬਣੀਆਂ ਹੋਈਆਂ, ਦੇਖੋ ਕਮਾਲ ਆ ਯਾਰ। ਇਹ ਨਾ ਇੱਕ ਵਾਰੀ ਇਹ ਸਿੰਗਲ ਲੇਅਰ ਆਈ ਹੋਣੀ, ਸਿੰਗਲ ਲੇਅਰ 'ਚ ਇਹ ਜਿਹੜਾ ਇਹੋ ਜਿਹਾ ਹੋ ਗਿਆ ਸਾਰੇ ਦਾ ਸਾਰਾ। ਤੇ ਉਹ ਇਹ ਤੋਂ ਅਗਲੀ ਲੇਅਰ ਦੇਖੋ, ਜਦੋਂ ਤੁਸੀਂ ਅੱਗੇ ਦੇਖੋਗੇ ਤੁਹਾਨੂੰ ਪਤਾ ਲੱਗੂਗਾ। ਉਹ ਟੁੱਟ ਕੇ ਨਾ ਇਹ ਇਹੋ ਜਿਹਾ ਹੋ ਜਾਂਦਾ, ਦੇਖੋ ਇਹ ਮਜ਼ਬੂਤ ਨਹੀਂ ਹੈਗਾ ਹਜੇ, ਤੁਹਾਨੂੰ ਦਿਖਾਵਾਂ। ਇਸ ਤਰ੍ਹਾਂ ਕੋਲਿਆਂ ਵਾਂਗੂ ਇਹ ਭੁਰ ਰਿਹਾ ਹੈਗਾ। ਤੇ ਆ ਜਿਹੜਾ ਆ ਉਦੋਂ ਵੀ ਪਹਿਲਾਂ ਦਾ ਆਇਆ ਹੋਇਆ, ਆ ਉਦੋਂ ਪਹਿਲਾਂ ਦਾ ਆਇਆ ਹੋਇਆ, ਮਜ਼ਬੂਤ ਹੋ ਗਿਆ, ਪੱਥਰ ਬਣ ਗਿਆ ਬਿਲਕੁਲ।
ਜਿਹੜਾ ਨਾ ਇਹ ਸਾਰਾ ਏਰੀਆ ਇਹ 'ਚ ਸਾਡਾ ਗਾਈਡ ਦੱਸ ਰਿਹਾ ਕਿ ਜਿਹੜੇ ਪਚੱਤਰ ਮਤਲਬ ਵੋਲਕੈਨੋ ਨੇ ਟੋਟਲ, ਜਿਹਦੇ ਚੋਂ ਐਕਟਿਵ ਸਿਰਫ ਇੱਕੋ ਹੀ ਹੈ। ਤੇ ਇਸ ਟਾਈਮ ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਹੋ ਵੀ ਇਹਦੇ ਜਿੱਥੇ ਅਸੀਂ ਖੜੇ ਆ ਤੇ ਇੱਥੇ ਵੀ ਇਹਦੇ ਥੱਲੇ ਵੀ ਲਾਵਾ ਹੈਗਾ ਤੇ ਇਹ ਕਦੋਂ ਵੀ ਫਟ ਸਕਦਾ ਹੈਗਾ। ਜਿਹੜਾ ਮਤਲਬ ਇੱਕ ਜਿੱਥੋਂ ਇਹ ਨਿਕਲ ਰਿਹਾ ਹੁੰਦਾ, ਉਹ ਇਹਦਾ ਮੂੰਹ ਖੁੱਲ ਜਾਂਦਾ ਹੈਗਾ, ਕਿਤੋਂ ਵੀ ਇਹਦਾ ਮੂੰਹ ਖੁੱਲ ਸਕਦਾ। ਸਾਰੀ ਜ਼ਮੀਨ ਹੈ ਜਿੰਨੀ ਇਹਦੀ ਧਰਤੀ ਦੇ ਥੱਲੇ, ਸਾਰੀ ਦੇ ਥੱਲੇ ਲਾਵਾ ਹੀ ਲਾਵਾ ਤੁਰਿਆ ਫਿਰਦਾ ਹੈਗਾ। ਤੇ ਇਹਨੂੰ ਹਜੇ ਜਦੋਂ ਇਹ ਐਕਟਿਵ ਹੋ ਜਾਂਦਾ ਹੈਗਾ, ਸੌ ਸੌ ਸਾਲ ਰਹਿੰਦਾ ਹੈਗਾ, ਹਜ਼ਾਰ ਹਜ਼ਾਰ ਸਾਲ ਵੀ ਰਹਿੰਦਾ ਹੈਗਾ, ਕੁਛ ਨਹੀਂ ਪਤਾ। ਵੱਡੇ ਵੱਡੇ ਜਿਵੇਂ ਮਾਊਂਟ ਐਵਰੈਸਟ ਬਣੀ ਹੈ, ਜਿਹੜੇ ਵੱਡੇ ਵੱਡੇ ਮਾਊਂਟੇਨ ਬਣਦੇ ਨੇ, ਉਹ ਵੀ ਇਸੇ ਚੀਜ਼ ਤੋਂ ਬਣਦੇ ਨੇ। ਧਰਤੀ ਦੀ ਜਿਵੇਂ ਗਰਮ ਜਗ੍ਹਾ, ਅਸਲ 'ਚ ਇਹ ਗਰਮ ਜਗ੍ਹਾ ਕਰਕੇ ਤਾਂ ਕਰਕੇ ਸਾਰਾ ਇੱਥੇ ਇਹਦੇ ਥੱਲੋਂ ਮਤਲਬ ਜਵਾਲਾਮੁਖੀ ਫਟਦੇ ਰਹਿੰਦੇ ਹੈਗੇ। ਪਚੱਤਰ ਇਹੋ ਜਿਹੇ ਪਹਾੜ ਹੈ ਜਿਹਦੇ 'ਚ ਇਹਨਾਂ ਨੇ ਮਤਲਬ ਅੰਦਾਜ਼ੇ ਲਾਏ ਹੋਏ ਆ ਕਿ ਵੀ ਇਹਨਾਂ ਦੇ ਥੱਲੇ ਜਿਹੜਾ ਲਾਵਾ ਉਹ ਕਿਸੇ ਟਾਈਮ ਵੀ ਫਟ ਸਕਦਾ ਹੈਗਾ। ਤੇ ਹੁਣ ਅਸੀਂ ਇੱਥੋਂ ਨਿਕਲੇ ਹਾਂ ਵਾਪਸ। ਤੇ ਹਾਂਜੀ ਹਾਂਜੀ, ਸੂਰਜ ਚੜ੍ਹਨਾ ਸ਼ੁਰੂ ਹੋ ਗਿਆ, ਚੰਗੀ ਤਰ੍ਹਾਂ ਨਿਕਲਿਆ।
ਅੱਗੇ ਚੱਲ ਗਿਆ ਆਪਣੇ ਨਾਲ ਦੇ, ਆਪਾਂ ਹੀ ਪਿੱਛੇ ਆ ਸਾਰੇ।
ਦਿਨੇ ਇੱਥੇ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਇਸੇ ਕਰਕੇ ਦਿਨੇ ਨਹੀਂ ਲੈ ਕੇ ਆਉਂਦੇ ਇੱਥੇ। ਬਾਕੀ ਜਿਹੜਾ ਨਾ ਚੰਗੀ ਤਰ੍ਹਾਂ ਜਿਹੜਾ ਲਾਵਾ ਉਹ ਦਿਖਦਾ ਨਹੀਂ ਹੈਗਾ ਤੇ ਲਾਈਟ ਦੇ ਵਿੱਚ ਜਿਉਂ ਜਿਉਂ ਧੁੱਪ ਆਈ ਜਾਊ ਲਾਵਾ ਦਿਖਣਾ ਬੰਦ ਹੋ ਜਾਊਗਾ, ਇਸੇ ਕਰਕੇ ਸਵੇਰੇ ਸਵੇਰੇ ਇੱਥੇ ਲੈ ਕੇ ਆਉਂਦੇ ਆ। ਆਹ ਤਾਂ ਖੁਸ਼ੀ ਜਮਾ ਪੱਥਰ ਬਣੇ ਪਏ ਆ ਹਨਾ, ਇਹਦੇ ਵਿੱਚ ਵੀ ਥੋੜੇ ਥੋੜੇ ਹੋਲ ਆ, ਤੁਹਾਨੂੰ ਮੈਂ ਦਿਖਾ ਦਾਂ।
ਪੱਥਰ ਬਣੇ ਪਏ।
ਇਹ ਇਧਰਲੇ ਪਾਸੇ ਜੋ ਤੁਸੀਂ ਦੇਖੋਗੇ ਨਾ, ਦੇਖੋ ਇਹ ਵੀ ਹੋਲ ਬਣੇ ਹੋਏ ਆ ਥੋੜੇ ਥੋੜੇ, ਪਰ ਇਹ ਮਜ਼ਬੂਤ ਆ, ਇਹਦੇ ਤੇ ਤੁਸੀਂ ਤੁਰ ਸਕਦੇ ਹੋ। ਆ ਜਿੱਥੋਂ ਦੀ ਹੁਣ ਅਸੀਂ ਉੱਪਰ ਜਾਣਾ, ਇਹਨੂੰ ਸ਼ਾਇਦ ਉਦੋਂ ਵੀ ਵੱਧ ਟਾਈਮ ਹੋ ਗਿਆ।
ਹਜ਼ਾਰਾਂ ਹਜ਼ਾਰਾਂ ਸਾਲ ਹੋ ਗਏ ਹੋਣੇ।
ਹੁਣ ਨਾ ਅਸੀਂ ਇੱਥੋਂ ਸਾਡੇ ਕੈਂਪ ਕਨੀ ਉਤਰਨ ਲੱਗੇ ਆ। ਕਾਫੀ ਸਾਰੀ ਪਹਾੜੀ ਤੇ ਉੱਪਰ ਚੜ੍ਹ ਕੇ ਆਉਣਾ ਪੈਂਦਾ ਤੁਹਾਨੂੰ ਇਹ ਜਿਹੜਾ ਲਾਵੇ ਵਾਲਾ ਪਹਾੜ ਹੈ, ਜਵਾਲਾਮੁਖੀ ਜਿੱਥੇ ਫਟਿਆ, ਉਹ ਦੇਖਣ ਲਈ। ਸਾਹਮਣੇ ਵਾਲੇ ਪਾਸੇ ਸ਼ਾਇਦ ਤੁਹਾਨੂੰ ਦਿਖਦਾ ਹੋਣਾ, ਤੇ ਉਹ ਉੱਥੇ ਸਾਡਾ ਕੈਂਪ ਹੈਗਾ। ਤੇ ਉਹ ਸਾਹਮਣੇ ਇੱਥੇ ਗੱਡੀਆਂ ਖੜੀਆਂ ਦਿਖਦੀਆਂ ਨਾ, ਉੱਥੇ ਉੱਥੇ ਜਾਣਾ ਹੁਣ ਅਸੀਂ। ਟਾਈਮ ਥੋੜੀ ਲੱਗਦਾ ਯਾਰ ਇੱਥੋਂ ਦੇ ਅਫਰੀਕਾ ਦੇ ਪਹਾੜ ਕੁਛ ਐਸੀ ਹੈ, ਮੈਨੂੰ ਐ ਲੱਗਦਾ ਵੀ ਸਾਨੂੰ ਹਾਂਜੀ ਹਾਂਜੀ ਔਖੇ ਨਹੀਂ ਹੈਗੇ ਨੇ,
ਔਖੇ ਨਹੀਂ ਹੈ। ਥੱਕਦੇ ਸੀ, ਐਂ ਲੱਗਦਾ ਸੀ ਐਡੀ ਉੱਚੇ ਜਾਣਾ ਵੀ ਥੱਕ ਜਾਣਗੇ, ਪਰ ਥੱਕੇ ਨਹੀਂ ਬਾਈ।
ਪਰ ਪਤਾ ਵੀ ਨਹੀਂ ਲੱਗਦਾ ਤੁਰਦਿਆਂ ਦਾ। ਤੇ ਇਸ ਤੋਂ ਬਾਅਦ ਅਸੀਂ ਜਿਹੜਾ ਸਫ਼ਰ ਸ਼ੁਰੂ ਕਰਨਾ ਹੈਗਾ ਉਹ ਕਰਨਾ ਹੈਗਾ ਸਿਮਾਰਾ ਨੂੰ, ਤੇ ਸਿਮਾਰਾ ਜਾਣਾ। ਰਸਤੇ 'ਚ ਜਿਉ ਜੋ ਆਊਗਾ ਤੁਹਾਨੂੰ ਦਿਖਾਉਂਦੇ ਜਾਵਾਂਗੇ।
ਇਹ ਨਾ ਜਦੋਂ ਜਵਾਲਾਮੁਖੀ ਫਟਿਆ ਹੋਣਾ ਤੇ ਉਦੋਂ ਵਿੱਚੋਂ ਇਹ ਅੱਗ ਦੀਆਂ ਇਹੋ ਜਿਹੀਆਂ ਡਲੀਆਂ ਨਿਕਲਦੀਆਂ। ਇਹ ਅਸੀਂ ਐਜ਼ ਏ ਮੈਮਰੀ ਲੈ ਕੇ ਜਾ ਰਹੇ ਹਾਂ ਆਪਦੇ ਪਿੰਡ ਨੂੰ, ਉੱਥੋਂ ਚੁੱਕ ਕੇ ਲਿਆਏ ਸੀਗੇ ਅਸੀਂ। ਤੇ ਹੁਣ ਕਸਟਮ ਵਾਲੇ ਪਤਾ ਨਹੀਂ ਕੀ ਕਹਿਣਗੇ। ਵੈਸੇ ਨਾ ਇਹ ਚੀਜ਼ ਤਾਂ ਕੁਝ ਵੀ ਨਹੀਂ, ਲੈ ਕੇ ਤਾਂ ਜਾ ਸਕਦੇ ਆ, ਪਰ ਕਿਸੇ ਦੇਸ਼ ਦੀ ਪ੍ਰਾਪਰਟੀ ਹੈ ਤੇ ਸ਼ਾਇਦ ਮੈਨੂੰ ਲੱਗਦਾ ਵੀ ਕੁਝ ਕਹਿਣ ਨਾ ਜਦੋਂ ਜਾਵਾਂਗੇ। ਪਰ ਅਸੀਂ ਪਹਿਲਾਂ ਹੀ ਬੈਗ 'ਚ ਨਹੀਂ ਇੱਕਦਮ ਲੁਕੋ ਕੇ ਨਹੀਂ ਲੈ ਕੇ ਜਾਂਦੇ, ਪਰ ਦੱਸ ਕੇ ਲੈ ਕੇ ਜਾਵਾਂਗੇ ਵੀ ਅਸੀਂ ਆਹ ਚੀਜ਼ ਲੈ ਕੇ ਜਾ ਰਹੇ ਹਾਂ। ਜੇ ਉਹਨਾਂ ਨੇ ਅਲਾਉ ਕੀਤਾ ਤਾਂ ਲੈ ਜਾਵਾਂਗੇ ਇੰਡੀਆ, ਤੇ ਜੇ ਨਾ ਅਲਾਉ ਕੀਤਾ ਤਾਂ ਨਹੀਂ ਲੈ ਲੈ ਕੇ ਜਾਂਦੇ, ਕਿਉਂਕਿ ਜਿੰਨੇ ਵੀ ਮਿਨਰਲਸ ਆ, ਭਾਵੇਂ ਗੋਲਡ ਹੈ ਭਾਵੇਂ ਡਾਇਮੰਡ ਹੈ, ਸਾਰਾ ਕੁਝ ਇਸ ਲਾਵੇ ਤੋਂ ਹੀ ਬਣਦਾ। ਸ਼ਾਇਦ ਉਹਨਾਂ ਨੂੰ ਐ ਨਾ ਹੋਵੇ ਵੀ ਕੋਈ ਐਕਸਪੈਰੀਮੈਂਟ ਕਰਨ ਦੇ ਲਈ ਚੱਲੇ, ਕਿਉਂਕਿ ਮੇਰੇ ਕੋਲ ਹੈ ਵੀ ਕਾਫੀ ਸਾਰੀਆਂ ਹੈ ਨਾ। ਤੇ ਬਾਕੀ ਦੇਖਦੇ ਹਾਂ, ਦੱਸ ਦਾਂਗੇ ਲਾਸਟ ਵਲੌਗ 'ਚ ਕੀ ਬਣਦਾ। ਤੇ ਮੈਂ ਤਾਂ ਇਹ ਸੋਚ ਰਿਹਾ, ਮੈਂ ਕਿਹਾ ਵੀ ਸਾਡੀ ਐਨਵਰਸਰੀ ਵੀ ਆ ਰਹੀ ਹੈ ਤੇ ਜਿਹਦੇ ਤੇ ਅਸੀਂ ਸਵਿਟਜ਼ਰਲੈਂਡ ਜਾਣਾ, ਇਸ ਤੋਂ ਬਾਅਦ ਸਿੱਧਾ ਅਸੀਂ ਸਵਿਟਜ਼ਰਲੈਂਡ ਜਾ ਰਹੇ ਹਾਂ, ਤੇ ਖੁਸ਼ੀ ਨੂੰ ਉੱਥੇ ਨੈਕਲਸ ਲਾਵੇ ਦੇ ਇਹਦਾ ਹੀ ਪਾਵਾਂਗੇ। ਯੂਨੀਕ ਚੀਜ਼ ਹੈ ਨਾ ਖੁਸ਼ੀ, ਉਹ ਡਾਇਮੰਡ ਵੀ ਇਹਦੇ ਵਿੱਚੋਂ ਹੀ ਨਿਕਲਦੇ ਹੁੰਦੇ ਆ, ਤਾਂ ਹੀ ਕਰਕੇ ਕਹਿਣਾ। ਸੈੱਟ ਦਵਾਉਣ ਦਾ ਮਾਰਾ ਨਹੀਂ, ਮੈਂ ਸੱਚੀ ਕਹਿਣਾ, ਇਹ ਇਸੇ ਦੀ ਬਣਵਾ ਦਾਂਗੇ। ਜਿਹੜਾ ਇਹ ਜਵਾਲਾਮੁਖੀ ਹੁੰਦਾ ਨਾ, ਇਹ ਫਟਦਾ ਹੀ ਤਾਂ ਹੁੰਦਾ, ਧਰਤੀ ਦੇ ਹੇਠਾਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ, ਪਲੇਟਾਂ ਆਪਸ 'ਚ ਖਿਸਕ ਜਾਂਦੀਆਂ ਨੇਗੀਆਂ। ਜਦੋਂ ਆਪਸ 'ਚ ਉਹਨਾਂ ਦੀ ਰਗੜ ਲੱਗਦੀ ਹੈ ਤੇ ਫਿਰ ਮਤਲਬ ਜਵਾਲਾਮੁਖੀ ਫਟਦਾ ਹੈਗਾ। ਤੇ ਇਸੇ ਤਰ੍ਹਾਂ ਹੀ ਜਿਹੜਾ ਮਤਲਬ ਭੁਚਾਲ ਆਉਂਦੇ ਆ, ਇਸੇ ਤਰ੍ਹਾਂ ਹੀ ਜਿਹੜੀਆਂ ਸੁਨਾਮੀ ਆਉਂਦੀ ਹੈ। ਹੈਲੋ, ਇਹ ਫਨੀ ਮੈਨ ਨੇਗੇ ਤੇ ਇਹ ਨੇਗੇ ਸਪੇਨ ਤੋਂ ਤੇ ਬਾਰਸੀਲੋਨਾ ਰਹਿੰਦੇ ਆ। ਤੇ ਅੱਛਾ, ਮੈਂ ਕਰ ਰਿਹਾ ਸੀ, ਜਿੰਨੀਆਂ ਵੀ ਕੁਦਰਤੀ ਆਫਤਾਂ ਆਉਂਦੀਆਂ, ਭਾਵੇਂ ਸੁਨਾਮੀ ਹੋਵੇ, ਸੁਨਾਮੀ ਵੀ ਜਿਹੜੀ ਸਮੁੰਦਰ ਦੇ ਹੇਠਾਂ ਜਿਹੜੀਆਂ ਪਲੇਟਾਂ ਨੇ ਨਾ, ਉਹ ਰਿਸਕ ਜਾਂਦੀਆਂ ਨੇ, ਤੇ ਜਦੋਂ ਦੋ ਪਲੇਟਾਂ ਆਪਸ 'ਚ ਰਗੜਦੀਆਂ ਨੇ ਤੇ ਤਾਂ ਕਰਕੇ ਫਿਰ ਉਹ ਪਾਣੀ ਦੀ ਉੱਪਰ ਨੂੰ ਛੱਲ ਵੱਜਦੀ ਹੈ ਤੇ ਸੁਨਾਮੀ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਲਾਵਾ ਨਿਕਲਦਾ ਹੈਗਾ। ਕੰਮ ਦੋਵਾਂ ਦਾ ਮਤਲਬ ਇੱਕੋ ਹੀ ਹੈ। ਇਹ ਅਸੀਂ ਪਹੁੰਚ ਗਏ ਬਿਲਕੁਲ ਹੇਠਾਂ ਜਿੱਥੇ ਸਾਡੀ ਕੈਂਪਿੰਗ ਸੀਗੀ, ਤੇ ਇਹ ਆ ਗਈ ਸਾਡੀ ਕਿਚਨ। ਤੇ ਦੇਖੋ ਇਹ ਕਿਚਨ ਆ ਗਈ, ਬ੍ਰੇਕਫਾਸਟ ਰੈਡੀ ਹੋ ਰਿਹਾ ਹੈਗਾ। Hello, how are you boss? How are you? Hey boss, how are you? Fine? Hmm ready. ਇਹ ਬ੍ਰੇਕਫਾਸਟ, ਇੱਥੇ ਬ੍ਰੇਕਫਾਸਟ ਲੱਗੂਗਾ। ਆਲਾ ਦੁਆਲਾ ਤੁਹਾਨੂੰ ਥੋੜਾ ਜਿਹਾ ਸਾਰਾ ਦਿਖਾ ਦਾਂ। ਇਹੋ ਜਿਹੇ ਘਰਾਂ 'ਚ ਸਟੇ ਦਿੰਦੇ ਆ, ਤੇ ਜਿਵੇਂ ਸਾਡੇ, ਹਾਂਜੀ ਅੰਦਰ ਰੱਖ ਦਿਓ। ਇਸ ਤਰ੍ਹਾਂ ਦੇ ਇਹਨਾਂ ਨੇ ਨਾ ਗੱਦੇ ਲਾਏ ਸੀਗੇ ਥੱਲੇ ਆ ਘਰਾਂ 'ਚ ਪੈਣ ਦੇ ਲਈ, ਜਿਹੜੇ ਆ ਗੱਦੇ ਪਏ ਆ, ਇਹ ਗੱਦੇ ਲਾਏ ਹੋਏ ਸੀਗੇ ਤੇ ਹਰੇਕ ਬੰਦੇ ਨੂੰ ਇੱਕ ਘਰ 'ਚ ਇੱਕ ਇੱਕ ਗੱਦਾ ਦੇਤਾ ਸੀਗਾ। ਤੇ ਆਹ ਇੱਕ ਘਰ ਸੀਗਾ ਸਾਡੇ ਗੁਆਂਢੀਆਂ ਦਾ ਘਰ ਸੀਗਾ, ਤੇ ਆਹ ਸਾਡੇ ਹੋਰ ਗੁਆਂਢੀਆਂ ਦਾ ਘਰ ਸੀ। ਤੇ ਅਸੀਂ ਉਹ ਉੱਪਰਲੇ ਪਾਸੇ ਆਏ ਆ, ਉਹ ਪਹਾੜ ਤੋਂ ਅਸੀਂ ਆਏ ਆ ਉੱਪਰਲੇ ਪਾਸੇ ਸਾਰਾ ਦੇਖ ਕੇ, ਤੇ ਬ੍ਰੇਕਫਾਸਟ ਕਰਕੇ ਹੁਣ ਇੱਥੋਂ ਨਿਕਲਣ ਲੱਗੇ ਆ, ਤਿਆਰੀ ਹੈ। ਤੇ ਅੱਗੇ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਜਿਹੜੀਆਂ ਥਾਵਾਂ, ਉਹ ਆਪਣਾ ਟੂਰ ਚੱਲ ਰਿਹਾ ਪੂਰਾ, ਤੁਹਾਨੂੰ ਪਤਾ ਹੀ ਹੈ, ਤੇ ਉਹ ਤੁਹਾਨੂੰ ਸਾਰੀਆਂ ਦਿਖਾ ਰਹੇ ਹਾਂ।
ਇਹ ਆ ਗਿਆ ਸਾਡਾ ਅੱਜ ਦਾ ਬ੍ਰੇਕਫਾਸਟ ਤੇ ਇਹਦੇ ਚ ਬਣੇਗਾ ਪੈਨਕੇਕ ਤੇ ਭੁਰਜੀ ਹੈ, ਨਾਲ ਬ੍ਰੈਡਸ ਹੈ, ਨਾਲ ਪੋਚ ਬਣਿਆ, ਇਹ ਸਮਾਨ ਬਣਿਆ। ਬ੍ਰੇਕਫਾਸਟ ਹੋ ਗਿਆ ਤੇ ਹੁਣ ਬਸ ਤਿਆਰੀ ਹੈ, ਸਮਾਨ ਪੈਕ ਕਰੀ ਜਾਂਦੇ ਆ ਸਾਰਾ ਤੇ ਫਿਰ ਜਲਦੀ ਨਾਲ ਇੱਥੋਂ ਨਿਕਲਦੇ ਆ। ਸੂਰਜ ਵੀ ਨਿਕਲਣਾ ਸ਼ੁਰੂ ਹੋ ਗਿਆ, ਗਰਮੀ ਤੋਂ ਪਹਿਲਾਂ ਪਹਿਲਾਂ ਨਿਕਲ ਜੇ ਜ਼ਿਆਦਾ ਵਧੀਆ। ਯਾਰ ਤੁਸੀਂ ਇਹ ਦੇਖੋ ਸ਼ੂਜ਼ ਦਾ ਕੀ ਹਾਲ ਹੋ ਗਿਆ, ਸਾਰੇ ਸ਼ੂਜ਼ ਟੁੱਟ ਗਏ ਇੱਥੇ ਗਰਮ ਥਾਂ ਤੇ ਆ ਗਏ। ਸਾਡੇ ਦੋਵਾਂ ਦੇ ਸ਼ੂਜ਼ ਟੁੱਟ ਗਏ, ਆ ਮੇਰੇ ਵਾਲੇ ਦਾ ਬਾਹਲੇ ਟੁੱਟ ਗਏ, ਆ ਖੁਸ਼ੀ ਵਾਲੇ ਵੀ ਟੁੱਟ ਗਏ। ਦੇਖੋ ਇੱਥੋਂ ਅੱਗੋਂ ਮੋਰੀਆਂ ਨਿਕਲ ਗਈਆਂ ਤੇ ਆ ਕੱਪੜਿਆਂ ਦਾ ਦੇਖੋ ਕੀ ਹਾਲ ਹੋਇਆ। ਤਿੰਨ ਦਿਨ ਹੋ ਗਏ ਤੁਹਾਨੂੰ ਪਤਾ ਸਾਨੂੰ ਨਹਾਤਿਆਂ ਨੂੰ ਤੇ ਪਾਣੀ ਧਾਣੀ ਯਾਰ ਹੈ ਹੀ ਨਹੀਂ ਇੱਥੇ, ਡੈਜ਼ਰਟ ਆ ਸਾਰਾ।
Brush, brush, brush.
ਦੇ ਸਾਢੇ ਅੱਠ ਹੋ ਗਏ ਤੇ ਗੱਡੀ ਲਗਭਗ ਸਾਡੀ ਤਿਆਰ ਹੈ ਨਿਕਲਣ ਦੇ ਲਈ। ਤੇ ਹੈਲੋ ਯੈਲੋ, ਇਹ ਆ ਗਿਆ ਯੈਲੋ ਸਾਡਾ, ਗੁੱਡ ਮਾਰਨਿੰਗ। ਤੇ ਸਾਡਾ ਸਫ਼ਰ ਅੱਗੇ ਵਧਾਊਗਾ ਯੈਲੋ।
Yellow, yellow, hello, hello.
ਇਹ ਵੀ ਵਾਪਸ ਨਿਕਲਣਾ ਸ਼ੁਰੂ ਹੋ ਗਏ ਤੇ ਇਹ ਡੈਜ਼ਰਟ ਚੋਂ ਸਾਰੇ ਚੋਂ ਜਿਹੜਾ ਗਰਮ ਥਾਂ ਵਾਲਾ ਸੀਗਾ। ਤੇ ਆਹ ਦੇਖੋ ਦੋਨੇ ਪਾਸੇ ਰੇਗਿਸਤਾਨ ਚੱਲੀ ਜਾਂਦਾ, ਤਪਦਾ। ਸਵੇਰ ਦੇ ਵੱਜ ਗਏ ਕੋਈ ਸਾਢੇ ਦਸ ਗਿਆਰਾਂ ਤੇ ਟੈਂਪਰੇਚਰ ਹੈਗਾ ਪੈਂਤੀ ਡਿਗਰੀ ਸਵੇਰ ਦਾ। ਤੇ ਇੱਥੇ ਇਲੈਕਟ੍ਰੀਸਿਟੀ ਆਉਂਦੀ ਹੈ ਤੇ ਫਾਈਨਲੀ ਹੁਣ ਸਾਨੂੰ ਅੱਜ ਚਾਰ ਦਿਨਾਂ ਬਾਅਦ ਕੁਛ ਨਾ ਕੁਛ ਠੰਡਾ ਮਾੜਾ ਮੋਟਾ ਖਾਣ ਪੀਣ ਨੂੰ ਮਿਲੂਗਾ ਤੇ ਨੈਟਵਰਕ ਵੀ ਇੱਥੇ ਆ ਜਾਊਗਾ, ਸਾਡਾ ਟਾਵਰ ਵੀ ਲੱਗਿਆ ਹੋਇਆ ਇੱਥੇ। ਤਿੰਨ ਚਾਰ ਦਿਨਾਂ ਦੇ ਲੰਬੇ ਸਫ਼ਰ ਦੇ ਬਾਅਦ ਤੇ ਸਾਡੀਆਂ ਗੱਡੀਆਂ ਹੁਣ ਪਹੁੰਚ ਗਈਆਂ ਨੇ ਇੱਕ ਲੇਕ ਦੇ ਉੱਤੇ। ਚਾਰ ਦਿਨਾਂ ਬਾਅਦ ਸਾਨੂੰ ਇੱਕ ਲੇਕ ਲੱਭੀ ਹੈ ਤੇ ਇੱਥੇ ਕਹਿੰਦੇ ਆ ਵੀ ਤੁਸੀਂ ਨਹਾ ਧੋ ਸਕਦੇ ਹੋ, ਆਪਣੇ ਆਪ ਨੂੰ ਸਵਾਰ ਸਕਦੇ ਹੋ ਹੁਣ। ਤੇ ਦੇਖਦੇ ਆ ਕਿਹੋ ਜਿਹਾ ਉੱਥੇ ਪਾਣੀ ਹੋਊਗਾ। ਇੱਕ ਤਾਂ ਗਰਮੀ ਇੰਨੀ ਸੀਗੀ, ਉਤੋਂ ਦੇਖ ਲਓ ਨਹਾਉਣ ਨੂੰ ਕੁਝ ਨਹੀਂ ਮਿਲਦਾ ਸੀਗਾ। ਵੈਟ ਵਾਈਪ ਦੇ ਦੋ ਪੈਕਟ ਖਤਮ ਕਰਤੇ ਅਸੀਂ, ਬਾਹਾਂ ਤੇ ਮਾਰ ਲੈ, ਕਦੇ ਮੂੰਹ ਤੇ ਮਾਰ ਲੈ, ਬਹੁਤ ਔਖਾ ਸੀ। ਤੇ ਇਹ ਵੀ ਕਹਿੰਦੇ ਆ ਵੀ ਜਿਹੜੀ ਲੇਕ ਹੈ ਖਾਰੇ ਪਾਣੀ ਦੀ ਹੈ, ਖਾਰੇ ਮਤਲਬ ਸਾਲਟ ਵਾਟਰ ਹੈਗਾ ਇਹ। ਬਾਕੀ ਦੇਖਦੇ ਆ ਹੁਣ ਕਿਵੇਂ ਹੋਊਗਾ, ਅੰਦਰ ਜਾ ਕੇ ਪਤਾ ਲੱਗੂਗਾ। ਜੇ ਤਾਂ ਵਧੀਆ ਪਾਣੀ ਹੋਇਆ ਫਿਰ ਨਹਾਵਾਂਗੇ, ਅਦਰਵਾਈਜ਼ ਨਹੀਂ। ਇਹ ਸਾਡੇ ਨਾਲ ਦੇ ਬੰਦੇ ਤਾਂ ਬੈਠੇ ਆ। ਪਾਣੀ ਦੇਖਣ ਨੂੰ ਤਾਂ ਯਾਰ ਸਾਫ਼ ਬਹੁਤ ਲੱਗ ਰਿਹਾ, ਪਰ ਪਤਾ ਨਹੀਂ ਹੈ। Yeah, I want to go inside. Oh, other way. Okay. Okay. Okay, coming. ये पानी गर्म है? ओ
नहीं नहीं, आप मर जाएगा, इतना हॉट है देखो।
ओ सही बात है यार, बहुत गर्म है। ये गर्म पानी कहाँ से आ रहा है?
हाँ, वही बोल रहा हूँ। हॉट स्प्रिंग है देखो, वो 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 हॉट स्प्रिंग है, ये हॉट स्प्रिंग है।
अच्छा, हॉट स्प्रिंग। ओ ओ हो हो, हाँ, बहुत गर्म पानी है यार।
इधर नहाने के बाद आप इधर इधर नहा लो उधर, बट उधर पीछे।
हाँ, देखता मैं।
ਇਹ ਜਿਹੜਾ ਸਾਰਾ ਇਲਾਕਾ ਸੀ ਨਾ, ਇਹ ਗਰਮ ਇਲਾਕਾ ਸੀਗਾ ਤੇ ਜਿੱਥੇ ਜਿੱਥੇ ਅਸੀਂ ਫਿਰ ਕੇ ਆਏ ਆ, ਇੱਥੇ ਮਤਲਬ ਜਵਾਲਾਮੁਖੀ ਵੀ ਹੈ, ਵੋਲਕੈਨੋ ਤੁਸੀਂ ਦੇਖਿਆ ਜਾਂ ਕਿੰਨੇ ਕਿੰਨੇ ਰਸਾਇਣ ਸੀਗੇ। ਤਾਂ ਕਰਕੇ ਜਿੰਨਾ ਲੇਕ 'ਚ ਪਾਣੀ ਆਉਂਦਾ ਨਾ ਸਾਰਾ, ਉਹ ਵੀ ਗਰਮੀ ਆ ਰਿਹਾ ਹੈਗਾ ਤੇ ਬਾਹਰਲੇ ਪਾਸਿਓਂ ਗਰਮ ਪਾਣੀ ਆ ਪੈ ਰਿਹਾ ਹੈਗਾ। ਦੋ ਤਰ੍ਹਾਂ ਦਾ ਪਾਣੀ ਹੈ, ਲੇਕ ਦਾ ਪਾਣੀ ਠੰਡਾ ਹੈਗਾ ਤੇ ਜਿਹੜਾ ਇਹਦੇ ਵਿੱਚ ਇੱਥੋਂ ਦੀ ਆ ਕੇ ਪੈ ਰਿਹਾ, ਇਹ ਗਰਮ ਪਾਣੀ ਹੈ। ਇਹ ਮੇਰੀ ਲਾਈਫ ਜੈਕਟ ਹੈ ਤੇ ਸਾਡਾ ਯੈਲੋ ਡਰਾਈਵਰ ਸਾਡਾ, ਇਹ ਲਾਈਫ ਜੈਕਟ ਹੈ ਮੇਰੀ, ਇਹ ਕਹਿੰਦਾ ਮੈਂ ਤੈਨੂੰ ਡੁੱਬਣ ਨਹੀਂ ਦਿੰਦਾ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜੀ ਸਲਟੀ ਵਾਟਰ ਹੁੰਦਾ ਨਾ, ਜਿਹੜਾ ਮਤਲਬ ਲੇਕ ਦਾ ਇਹੋ ਜਿਹਾ ਖਾਰਾ ਪਾਣੀ ਹੁੰਦਾ, ਉਹ 'ਚ ਬੰਦਾ ਕਦੇ ਡੁੱਬਦਾ ਹੀ ਨਹੀਂ ਹੈਗਾ, ਭਾਰਾ ਪਾਣੀ ਹੁੰਦਾ। ਤੇ ਲੇਕ 'ਚ ਅਸੀਂ ਜਿੰਨਾ ਮਰਜ਼ੀ ਅੰਦਰ ਵਗ ਜਾਈਏ, ਅਸੀਂ ਡੁੱਬਦੇ ਹੀ ਨਹੀਂ ਹੈਗੇ।
Yeah.
ਯਾ ਨਾਈਸ, <laughs> ਬਹੁਤ ਜ਼ਿਆਦਾ ਖਾਰਾ ਪਾਣੀ ਹੈ।
Nice, nice.
ਅਸੀਂ ਮੈਨੂੰ ਆਇਆ ਬਸ ਮੂੰਹ 'ਚ ਨਾ ਪਵੇ, ਅੱਖਾਂ 'ਚ ਨਾ ਪਵੇ, ਕਿਉਂਕਿ ਅੱਖਾਂ ਮੱਚਣ ਲਾਉਂਦਾ ਜਦੋਂ ਇਹ ਪੈ ਜਾਂਦਾ ਵਿੱਚ। ਕਮਾਲ ਦੀ ਫੀਲਿੰਗ ਹੈ ਯਾਰ, ਦੋ ਤਰ੍ਹਾਂ ਦੀ, ਨਾਲ ਹੀ ਗਰਮ ਪਾਣੀ, ਨਾਲ ਹੀ ਠੰਡਾ ਪਾਣੀ। ਹੇਠਾਂ ਠੰਡਾ, ਉੱਪਰਲੀ ਸਤ੍ਹਾ ਗਰਮ ਹੈ, ਕਿਉਂਕਿ ਜਿਹੜਾ ਗਰਮ ਪਾਣੀ ਹੁੰਦਾ ਉਹ ਹਮੇਸ਼ਾ ਉੱਪਰ ਰਹਿੰਦਾ ਹੈਗਾ ਉਹ, ਤੇ ਠੰਡਾ ਥੱਲੇ ਹੁੰਦਾ ਹੈਗਾ। ਇਹ ਵੀ ਕੁਦਰਤ ਦਾ ਰੂਲ ਆ। ਕਾਫੀ ਦੂਰ ਆ ਗਏ ਯਾਰ ਅਸੀਂ, ਬਾਹਰੇ ਜਾਣਾ ਚਾਹੀਦਾ ਹੁਣ ਸਾਨੂੰ। ਮੇਰਾ ਤਾਂ ਵੈਸੇ ਨਾ ਜੀ ਕਰਦਾ ਵੀ ਮਲ ਮਲ ਕੇ ਨਹਾਵਾਂ, ਜਿਵੇਂ ਕਹਿੰਦੇ ਹੁੰਦੇ ਨੇ ਬੱਤੀਆਂ ਬਣ ਬਣ ਮੈਲ ਨਿਕਲਦੀ ਆ, ਜਿਵੇਂ ਬੱਤੀਆਂ ਬਣ ਬਣ ਮੈਲ ਨਿਕਲਦੀ ਆ, ਉਹ ਕੰਮ ਹੈ। ਕਿਉਂਕਿ ਕਿਉਂਕਿ ਨਾ ਤਿੰਨ ਚਾਰ ਦਿਨ ਹੋ ਗਏ ਯਾਰ ਜਮੀ ਨਹੀਂ ਨਹਾਤੇ, ਪਾਣੀ ਦੀ ਬੂੰਦ ਨਹੀਂ ਮਿਲੀ ਸੀਗੀ। ਆ ਹੁਣ ਇੱਥੇ ਆ ਕੇ ਪਾਣੀ ਮਿਲਿਆ ਡੈਜ਼ਰਟ 'ਚ। Yeah, it's good. <laughs> More waves. ਲਹਿਰਾਂ ਬਹੁਤ ਤਕੜੀਆਂ ਆ ਰਹੀਆਂ ਦੇਖੋ। ਲੈ ਬਈ ਫੇਰ ਕਦੇ ਮਿਲਾਂਗੇ। ਜਦੋਂ ਦੀ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਲੰਘ ਜਾਂਦਾ, ਪਤਾ ਨਹੀਂ ਮੁੜ ਕੇ ਆਉਣਾ ਸਬੱਬ ਬਣਨਾ ਕਿ ਨਾ। ਨਜ਼ਾਰਾ ਆ ਗਿਆ ਸੀ ਇੱਥੇ। ਤੇ ਹੁਣ ਅਸੀਂ ਚੱਲੇ ਆ ਅਫਦੇਰਾ ਇੱਥੋਂ। ਇਹ ਅਸਲ 'ਚ ਲੇਕ ਦਾ ਨਾਮ ਵੀ, is it Afdera lake?
Yeah.
Afdera ਹੈ। ਤੇ ਹੁਣ ਅਸੀਂ ਅਫਡੇਰਾ ਸਾਡਾ ਸਟੇ ਆ ਉੱਥੇ ਤੇ ਲੇ ਓਵਰ ਹੈ ਸਾਡਾ ਘੰਟੇ ਕੁ ਦਾ, ਅਸੀਂ ਲੰਚ ਕਰਨਾ ਹੈਗਾ। ਇਹ ਨਿਆਣੇ ਵੀ ਆ ਗਏ ਉਹਦੇ ਵਾਲੇ। Hello, nice to meet you again. Sandra, what's your name?
My name is Aiden.
Okay, ਮੈਂ ਭੁੱਲ ਗਿਆ।
My name is Adia.
Okay, Adia, you remember my name?
My name is Aiden.
You remember my name?
Hawa.
Which, how?
Ah, Hawa.
What is my name? What is name? ਹੈ Aiden.
Aiden.
My name is Ripan. ਇਹ ਨਿਆਣੇ ਬਈ ਚਾਰ ਪੰਜ ਦਿਨਾਂ ਬਾਅਦ ਅੱਜ ਫੇਰ ਮਿਲ ਗਏ, ਇੱਥੇ ਹੀ ਰਹਿੰਦੇ ਆ ਮੈਨੂੰ ਲੱਗਦਾ ਇਹ ਪੱਕੇ, ਸਕੂਲ ਜਾਂਦੇ ਨੇ। ਤੇ ਰਿਪਨ, ਤੇ ਇਹਨਾਂ ਨੂੰ ਉਹਦੇ ਵੀ ਪੈਸੇ ਦੇ ਗਏ ਸੀ ਕੁਛ, ਤੇ ਐਂ ਰਹਿੰਦੇ ਆ ਇਸੇ ਕੰਮ ਤੇ।
Salman.
Krish, Salman and Ajay.
A J.
Yeah, good good.
Beseri, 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 beseri.
ਪੈਸੇ ਪੈਸੇ ਪੈਸੇ। ਇਹ ਆ ਗਿਆ ਜੀ ਲਿਓਰਸ ਮਾਹੂ ਬਕਸਾ। ਇਹ ਨਾਮ ਵੀ ਇਹਨਾਂ ਦੇ ਪੜ੍ਹਨੇ ਔਖੇ। Yes,
Hi.
shoe,
Oh.
he want shoes. ਉਹ ਪਤਾ ਨਹੀਂ ਉਹਦੇ ਕੁਛ ਮੈਨੂੰ ਲੱਗਦਾ ਸੱਟ ਵੱਜੀ ਹੋਈ ਹੈ, ਉਹਦੇ ਲਈ ਕਹਿ ਰਹੇ ਨੇ। Okay, little bit later, okay, after lunch.
Okay. Yes. After
Yes. ਲੈ ਚੱਲ ਦੇ ਹੀ ਦੇਣੇ ਯਾਰ ਨਿਆਣੇ ਨੂੰ ਪੈਸੇ। ਖੁਸ਼ੀ ਹੋ ਰਿਹਾ ਆਇਓ, ਇਹਨਾਂ ਨੂੰ ਪੈਸੇ ਦੇ ਦਿਓ ਵੀਹ ਵੀਹ ਰੁਪਏ।
ਖੁੱਲੇ ਨਹੀਂ ਹੈਗੇ ਆਪਣੇ। ਓਕੇ, ਇਹ ਕਹਿੰਦੇ ਪੈਸੇ ਨਹੀਂ ਦੇਣੇ, ਉਹ ਦੇਣੇ।
Pencil, pen, okay. Oh no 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 ਦਿੱਤੇ ਆ।
ਯਾਰ ਗਰੀਡ ਓਏ ਨੋ।
Now happy, happy everyone, happy. ਦੇਖੋ, okay, happy.
Okay.
Nice to meet you, thank you, bye bye. አመሰግናለሁ.
አመሰግናለሁ።
Yeah, አመሰግናለሁ.
Now buy pen and pencil, okay?
No, thank you, thank you boss, thank you.
Buy pen pen.
ਇਹ ਇਹਨਾਂ ਨੂੰ ਸਕੂਲ ਜਾਣ ਵਾਸਤੇ ਦਿੱਤੇ ਆ। Now going to school, okay, pen, pencil. ਇਹ ਬਈ ਆ ਗਏ ਰਾਈਸ ਲੰਚ ਦੇ ਵਿੱਚ। ਲੰਚ ਆ ਗਿਆ ਸਾਡਾ ਤੇ ਬੜੇ ਦਿਨਾਂ ਬਾਅਦ ਆ ਬੋਤਲ ਦੇਖਣ ਨੂੰ ਮਿਲੀ ਹੈ। ਲਹਿੰਦੇ ਪੰਜਾਬ ਵਾਲੇ, ਪਾਕਿਸਤਾਨ ਵਾਲੇ ਕਹਿੰਦੇ ਹੁੰਦੇ ਸੀ ਬੋਤਲ ਇਹਨੂੰ, ਬੋਤਲ ਕੋਕਾ। ਇੱਥੇ ਕਹਿੰਦੇ ਨੇ ਕੋਕਾ, ਕੋਕਾ ਕੋਲਾ ਨਹੀਂ, ਕਈ ਕਹਿੰਦੇ ਨੇ ਕੈਂਪਾ ਕੋਲਾ। ਤੇ ਲੰਚ ਸਾਡਾ ਰੈਡੀ ਆ। ਕੁੱਕ ਸਾਹਿਬ ਸਾਡੇ ਸਾਰਿਆਂ ਨੂੰ ਇਹ ਲੰਚ ਵਰਤਾ ਰਹੇ ਆ।
My favorite.
Oh yeah, this is
Yay! Yay! Good one. Nice time with you. <laughs> ਇਹ ਲੈ ਬਈ, ਸਾਡੇ ਕੁੱਕ ਲਈ ਤਾੜੀਆਂ ਮਾਰ ਰਹੇ ਆ। Okay, once again.
Thank you so much for the good food.
ਇਹਨੇ ਇੰਨਾ ਵਧੀਆ ਖਾਣੇ ਦਾਣੇ ਦਿੱਤੇ ਸਾਨੂੰ।
Thank you, thank
ਤੇ ਹੁਣ ਅਸੀਂ ਇੱਥੋਂ ਨਿਕਲਣਾ ਸਿਮਾਰਾ ਦੇ ਲਈ। ਸਿਮਾਰਾ ਤੋਂ ਸਾਡੀ ਫਲਾਈਟ ਆ ਵਾਪਸੀ ਦੀ। ਤੇ ਬਾਈ ਸਾਡਾ ਹੈ- ਇੱਥੋਂ ਅਸੀਂ ਸਾਰੇ ਅਲੱਗ-ਅਲੱਗ ਹੋਣ ਜਾ ਰਹੇ ਹਾਂ। ਕਿਸੇ ਨੇ ਇੱਥੋਂ ਜਿਬੂਟੀ ਜਾਣਾ, ਹੈਦਰਾਬਾਦੀ ਬਾਈ ਨੇ ਸਾਡੇ ਜਾਣਾ ਜਿਬੂਟੀ। ਤੇ ਓਕੇ, ਸੀ you, मिलते हैं फिर।
Okay, take care, huh?
Punjab India में मिलेंगे कभी।
Sure, ज़रूर, ज़रूर.
Okay, bye bye.
We'll be in touch.
ਤੇ ਅੱਧੇ ਨੇ ਜਿਹੜੇ ਫੋਰਨਰ ਸੀ ਸਾਡੇ ਨਾਲ ਦੇ, ਉਹਨਾਂ ਨੇ ਵੀ ਸ਼ਾਇਦ ਅਲੱਗ-ਅਲੱਗ ਜਾਣਾ। ਕਿਸੇ ਦੀ ਮਕੇਲੇ ਤੋਂ ਫਲਾਈਟ ਹੈ ਤੇ ਕਿਸੇ ਦੀ ਫਲਾਈਟ ਹੈਗੀ ਹੈ ਸਾਡੇ ਨਾਲ ਹੀ ਸਿਮਾਰਾ ਤੋਂ। ਅੱਧੇ ਐਦਿਸ ਜਾਣਗੇ ਸਾਡੇ ਨਾਲ। It's very hot, very hot outside, huh? Okay, see you guys. Fine, bye bye. Thank you, Yellow. Thank you so much, brother. Yeah, I miss you too. We miss you too. ਲੈ ਵੀ ਏਅਰਪੋਰਟ ਪਹੁੰਚ ਗਏ, ਸ਼ਾਮ ਦੇ ਹੋ ਗਏ ਸਾਢੇ ਚਾਰ ਸਾਨੂੰ ਇੱਥੇ ਪਹੁੰਚਦਿਆਂ ਨੂੰ। ਤੇ ਹੁਣ ਇੱਕ ਘੰਟੇ ਬਾਅਦ ਇੱਥੋਂ ਸਾਡੀ ਫਲਾਈਟ ਆ ਤੇ ਸਮਾਨ ਕੱਢੀਏ ਸਾਰੇ ਜਾਣੇ। ਟੂਰ ਆਪਣਾ ਬਹੁਤ ਵਧੀਆ ਰਿਹਾ ਪੂਰੇ ਗਰੁੱਪ ਦਾ, ਹੱਸ ਖੇਡ ਕੇ ਖੁਸ਼ੀਆਂ ਦੇ ਨਾਲ ਸਾਰੇ ਸੁੱਖੀ ਸ਼ਾਂਤੀ ਵਾਪਸ ਆਏ ਆ। ਸਾਰੇ ਬੰਦੇ ਨਹੀਂ ਐਦਿਸ ਅਬਾਬਾ ਜਾਣਾ flight. Okay, Addis, miss you too. Thank you so much. ਹੈ, yeah, maybe next time. Thank you so much.
ਹਾਂ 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 ਫਲਾ ਜਿਹੜੀ ਕੈਂਪਿੰਗ ਸੀ ਉਹ ਸਮਾਪਤ ਹੋਈ। ਕੈਂਪਿੰਗ ਉਹ ਤਾਂ ਉੱਪਰ ਗੱਦੇ ਪਏ ਆ, ਕਿੱਥੇ ਕਿੱਥੇ ਹੌਟ ਇੰਨੀ ਵਧੀਆ ਜਗ੍ਹਾ 'ਚ ਕੈਂਪਿੰਗ ਕਰਦੇ ਰਹੇ ਆ। ਉਦੋਂ ਨਾ ਕਿਸੇ ਬੰਦੇ ਨੂੰ ਨਵਾਂ ਨਵਾਂ ਮਿਲਣਾ ਹੁੰਦਾ, ਉਦੋਂ ਜਸਟ ਇੱਕ ਡਰਾਈਵਰ ਜਾਂ ਗਾਈਡ ਹੁੰਦਾ। ਜਦੋਂ ਜਾਣਾ ਹੁੰਦਾ ਉਦੋਂ ਮੁਹੱਬਤਾਂ ਪੈ ਜਾਂਦੀਆਂ। Okay, see you next time. Okay, ਹਾਂ, ਬਾਏ Bye.
Okay, bye.
ਲੈ ਬਈ, ਓਕੇ ਜੀ, bye bye, see you next time. ਤੇ ਹੁਣ ਅਸੀਂ ਚੱਲੇ ਆ ਏਅਰਪੋਰਟ ਦੇ ਵੱਲ। ਚਾਰ ਕੁ ਦਿਨ ਪਹਿਲਾਂ ਇਸ ਏਅਰਪੋਰਟ ਤੇ ਉਤਰੇ ਸੀ ਅਸੀਂ, ਅੱਜ ਇਸ ਏਅਰਪੋਰਟ ਤੋਂ ਵਾਪਸ ਜਾ ਰਹੇ ਹਾਂ। ਜਿਹੜਾ ਅੱਜ ਦਾ ਵਲੌਗ ਹੈ ਇਹਨੂੰ ਵੀ ਇੱਥੇ ਹੀ ਕਰਦੇ ਹਾਂ ਸਮਾਪਤ, ਕਿਉਂਕਿ ਇੱਥੋਂ ਸਾਡੀ ਫਲਾਈਟ ਆ ਹੁਣ ਇੱਕ ਘੰਟੇ ਦੀ, ਐਡਿਸ ਅਬਾਬਾ ਰਾਜਧਾਨੀ ਪਹੁੰਚ ਜਾਣਾ ਹੈਗਾ। ਤੇ ਹੋ ਸਕਦਾ ਇਹ ਲਾਸਟ ਵਲੌਗ ਹੀ ਹੋਵੇ ਆਪਣੀ ਇਥੋਪੀਆ ਸੀਰੀਜ਼ ਦਾ, ਕਿਉਂਕਿ ਇਸ ਤੋਂ ਬਾਅਦ ਅਸੀਂ ਵੈਸੇ ਦੋ ਦਿਨ ਐਡਿਸ ਅਬਾਬਾ ਰਹਿਣਾ, ਘੁੰਮਣਾ ਹੈਗਾ। ਤੇ ਜੇ ਅਸੀਂ ਮਤਲਬ ਕੁਝ ਚਾਹਿਆ ਤਾਂ ਵਲੌਗ ਬਣਾਵਾਂਗੇ। Hello, say goodbye to my viewer,
Hello. Bye. See you soon. We had an amazing time.
see you soon. ਇਹ ਬੇਬੇ ਜੀ ਸੀਗੇ, ਇਹ ਵੀ ਸਾਡੇ ਨਾਲ ਗਏ ਸੀਗੇ ਉੱਥੇ ਟੂਰ ਤੇ, ਤੇ ਬਹੁਤ ਵਧੀਆ ਟੂਰ ਰਿਹਾ ਯਾਰ, ਬਹੁਤ ਨਜ਼ਾਰਾ ਲਿਆ। ਤੇ ਜਿਹੜੇ ਦੁਨੀਆ ਦੀ ਗਰਮ ਜਗ੍ਹਾ ਸੀ ਉਹ ਤੁਹਾਨੂੰ ਦਿਖਾਈਆਂ, ਹੋਰ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਈਆਂ। ਤੇ ਬਾਕੀ ਜੁੜੇ ਰਹੋ ਆਪਣੇ ਸਫ਼ਰ ਨਾਲ। ਛੇਤੀ ਸਵਿਟਜ਼ਰਲੈਂਡ ਦਾ ਜਿਹੜਾ ਟੂਰ ਹੈ ਉਹ ਸ਼ੁਰੂ ਕਰ ਰਹੇ ਹਾਂ, ਤੇ ਦੋ ਕੁ ਦਿਨ ਬਾਅਦ, ਤਿੰਨ ਦਿਨ ਬਾਅਦ ਅਸੀਂ ਪਹੁੰਚ ਜਾਣਾਗਾ ਸਵਿਟਜ਼ਰਲੈਂਡ, ਸਿੱਧਾ ਗਰਮੀ ਤੋਂ ਪੂਰੀ ਠੰਡ ਦੇ ਵਿੱਚ, ਤੇ ਉਦੋਂ ਬਾਅਦ ਜਾਣਾ ਇੰਗਲੈਂਡ। ਤੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।